ਚਾਹੇ ਕਿੰਨੀ ਵੀ ਪਤੀਵਰਤਾ ਔਰਤ ਹੋਵੇ, ਇਹ ਤਿੰਨ ਗੱਲਾਂ ਕਦੇ ਉਸਨੂੰ ਨਾ ਦੱਸਿਓ। ਦੋਸਤੋ, ਬੜੇ ਪੁਰਾਣੇ ਸਮੇਂ ਦੀ ਗੱਲ ਹੈ। ਕੁਝ ਸਪੇਰੇ ਇੱਕ ਸੰਘਣੇ ਜੰਗਲ ਚੋਂ ਲੰਘ ਰਹੇ ਸੀ। ਇੱਕ ਜਗ੍ਹਾ ਉਹਨਾਂ ਨੂੰ ਇੱਕ ਬਹੁਤ ਹੀ ਸੰਘਣਾ ਦਰਖਤ ਨਜ਼ਰ ਆਇਆ ਤਾਂ ਉਹ ਸਾਰੇ ਉਸ ਦਰਖਤ ਦੀ ਛਾਂ ਹੇਠ ਬੈਠ ਕੇ ਆਰਾਮ ਕਰਨ ਲੱਗੇ। ਉਸੇ ਦਰਖਤ ਦੇ ਕੋਲ ਇੱਕ ਵੱਡੀ ਖੱਡ ਸੀ। ਇੱਕ ਸਪੇਰੇ ਨੂੰ ਲੱਗਿਆ ਕਿ ਇਸ ਖੱਡ ਵਿੱਚੋਂ ਸਾਨੂੰ ਕੋਈ ਸੱਪ ਮਿਲ ਸਕਦਾ ਹੈ। ਉਸਨੇ ਆਪਣੇ ਨਾਲ ਵਾਲਿਆਂ ਨੂੰ ਕਿਹਾ ਕਿ ਸਾਨੂੰ ਇਸ ਖੱਡ ਨੂੰ ਪੁੱਟ ਕੇ ਦੇਖਣਾ ਚਾਹੀਦਾ ਹੈ। ਆਪਸ ਵਿੱਚ ਵਿਚਾਰ ਕਰਕੇ ਉਹ ਖੱਡ ਨੂੰ ਪੁੱਟਣ ਲੱਗੇ। ਜਦੋਂ ਖੱਡ ਨੂੰ ਤਿੰਨ ਫੁੱਟ ਦੀ ਡੂੰਘਾਈ ਤੱਕ ਪੁੱਟਿਆ ਤਾਂ ਉਸ ਵਿੱਚੋਂ ਇੱਕ ਬਹੁਤ ਹੀ ਵੱਡਾ ਕਾਲਾ ਨਾਗ ਨਿਕਲਿਆ। ਸਪੇਰਿਆਂ ਨੇ ਉਸ ਨਾਗ ਨੂੰ ਫੜ ਲਿਆ ਤੇ ਫੜ ਕੇ ਪਿਟਾਰੇ ਵਿੱਚ ਬੰਦ ਕਰ ਦਿੱਤਾ। ਕੁਝ ਦੂਰ ਅੱਗੇ ਚੱਲ ਕੇ ਉਹਨਾਂ ਨੇ ਸੋਚਿਆ ਕਿ ਇਹ ਸੱਪ ਬੜਾ ਜ਼ਹਿਰੀਲਾ ਲੱਗਦਾ ਹੈ, ਕਿਉਂ ਨਾ ਇਸ ਦੇ ਜ਼ਹਿਰੀਲੇ ਦੰਦਾਂ ਨੂੰ ਕੱਢ ਦੇਈਏ। ਇਹ ਸੋਚ ਕੇ ਉਹਨਾਂ ਨੇ ਉਸ ਪਿਟਾਰੇ ਨੂੰ ਖੋਲ੍ਹਿਆ ਤਾਂ ਉਹ ਹੈਰਾਨ ਹੋ ਗਏ, ਕਿਉਂਕਿ ਪਿਟਾਰੇ ਅੰਦਰ ਸੱਪ ਗਾਇਬ ਸੀ ਤੇ ਉਸ ਸੱਪ ਦੀ ਜਗ੍ਹਾ ਉਸ ਪਿਟਾਰੇ 'ਚ ਇੱਕ ਬਹੁਤ ਕੀਮਤੀ ਸੋਹਣਾ ਨੌ ਲੱਖਾ ਹਾਰ ਰੱਖਿਆ ਹੋਇਆ ਸੀ। ਉਸ ਨੌ ਲੱਖੇ ਹਾਰ ਨੂੰ ਦੇਖ ਕੇ ਸਪੇਰਾ ਬੜਾ ਖੁਸ਼ ਹੋਇਆ। ਉਹ ਸਾਰੇ ਇਸ ਗੱਲ ਨੂੰ ਸੋਚ ਕੇ ਹੈਰਾਨ ਸੀ ਕਿ ਅਸੀਂ ਤਾਂ ਸੱਪ ਨੂੰ ਫੜ ਕੇ ਲਿਆਏ ਸੀ, ਇਹ ਹਾਰ ਕਿੱਥੋਂ ਬਣ ਗਿਆ? ਤਾਂ ਇੱਕ ਸਪੇਰਾ ਬੋਲਿਆ, ਚਲੋ ਚੰਗਾ ਹੀ ਹੈ, ਇਹ ਹਾਰ ਤਾਂ ਉਸ ਤੋਂ ਵੀ ਜ਼ਿਆਦਾ ਕੀਮਤੀ ਹੈ। ਚਲੋ ਅਸੀਂ ਇਸ ਨੂੰ ਲੈ ਕੇ ਰਾਜਾ ਕੋਲ ਚੱਲਦੇ ਹਾਂ ਤੇ ਰਾਜਾ ਤੋਂ ਇਸ ਹਾਰ ਦੇ ਬਦਲੇ ਮੂੰਹ ਮੰਗਿਆ ਧਨ ਮੰਗ ਲਵਾਂਗੇ। ਇਹ ਵਿਚਾਰ ਕਰਕੇ ਉਹ ਸਾਰੇ ਰਾਜਾ ਇੰਦਰਸੈਨ ਦੇ ਸ਼ਹਿਰ ਬਾਗ ਨਗਰ ਵੱਲ ਚੱਲ ਦਿੰਦੇ ਹਨ। ਰਾਜਾ ਦਾ ਦਰਬਾਰ ਲੱਗਿਆ ਹੋਇਆ ਸੀ। ਜਦੋਂ ਅਚਾਨਕ ਸਪੇਰਿਆਂ ਨੇ ਦਰਬਾਰ ਵਿੱਚ ਪ੍ਰਵੇਸ਼ ਕੀਤਾ ਤਾਂ ਰਾਜਾ ਨੇ ਉਹਨਾਂ ਨੂੰ ਬੈਠਣ ਲਈ ਕਿਹਾ ਤੇ ਆਉਣ ਦਾ ਕਾਰਨ ਪੁੱਛਿਆ। ਤਾਂ ਸਪੇਰੇ ਕਹਿਣ ਲੱਗੇ, ਮਹਾਰਾਜ, ਅੱਜ ਅਸੀਂ ਤੁਹਾਡੇ ਕੋਲ ਇੱਕ ਬੜਾ ਹੀ ਕੀਮਤੀ ਹਾਰ ਲੈ ਕੇ ਆਏ ਹਾਂ, ਜੋ ਮਹਾਰਾਣੀ ਦੇ ਗਲੇ ਦੀ ਸ਼ੋਭਾ ਵਧਾ ਸਕਦਾ ਹੈ। ਇਹੋ ਜਿਹਾ ਰਤਨ ਜੜਿਆ ਹਾਰ ਤੁਸੀਂ ਪਹਿਲਾਂ ਨਹੀਂ ਦੇਖਿਆ ਹੋਵੇਗਾ। ਰਾਜਾ ਨੇ ਕਿਹਾ ਕਿ ਦਿਖਾਓ ਤਾਂ ਸਹੀ, ਹਾਰ ਕਿਸ ਤਰ੍ਹਾਂ ਦਾ ਹੈ? ਤਾਂ ਸਪੇਰੇ ਨੇ ਉਸ ਪਿਟਾਰੇ ਨੂੰ ਖੋਲ੍ਹ ਕੇ ਦਿਖਾਇਆ ਜਿਸ ਵਿੱਚ ਉਹ ਹਾਰ ਰੱਖਿਆ ਹੋਇਆ ਸੀ। ਦੋਸਤੋ, ਉਸ ਹਾਰ ਨੂੰ ਦੇਖ ਕੇ ਰਾਜਾ ਸਮੇਤ ਪੂਰਾ ਰਾਜ ਦਰਬਾਰ ਹੈਰਾਨ ਰਹਿ ਗਿਆ। ਉਹਨਾਂ ਨੇ ਪਹਿਲਾਂ ਕਦੇ ਵੀ ਇਸ ਤਰ੍ਹਾਂ ਦਾ ਹਾਰ ਨਹੀਂ ਦੇਖਿਆ ਸੀ। ਫਿਰ ਰਾਜਾ ਨੇ ਕਿਹਾ, ਅਸੀਂ ਤੁਹਾਡੀ ਇਸ ਭੇਟ ਨੂੰ ਸਵੀਕਾਰ ਕਰਦੇ ਹਾਂ। ਅਸਲ 'ਚ ਰਾਣੀ ਇਹ ਹਾਰ ਪਾ ਕੇ ਬਹੁਤ ਖੁਸ਼ ਹੋ ਜਾਵੇਗੀ। ਉਸੇ ਸਮੇਂ ਰਾਜਾ ਨੇ ਮੰਤਰੀ ਨੂੰ ਆਦੇਸ਼ ਦਿੱਤਾ ਕਿ ਇਹਨਾਂ ਸਪੇਰਿਆਂ ਨੂੰ ਹਜ਼ਾਰ ਸੋਨੇ ਦੀਆਂ ਮੁਦਰਾਵਾਂ ਦੇ ਦਿਓ ਤੇ ਸਨਮਾਨ ਪੂਰਵਕ ਇਹਨਾਂ ਨੂੰ ਦਰਬਾਰ ਤੋਂ ਵਿਦਾ ਕਰੋ ਤੇ ਹਾਰ ਟੋਕਰੀ ਸਮੇਤ ਆਪਣੇ ਕੋਲ ਰੱਖ ਲਿਓ।
ਸਪੇਰੇ ਰਾਜਾ ਨੂੰ ਹਾਰ ਦੇ ਕੇ ਚਲੇ ਜਾਂਦੇ ਹਨ। ਹੌਲੀ-ਹੌਲੀ ਜਦੋਂ ਸ਼ਾਮ ਹੋਈ ਤਾਂ ਦਰਬਾਰ ਨੂੰ ਸਮਾਪਤ ਕਰਕੇ ਰਾਜਾ ਆਪਣੇ ਮਹਿਲ ਵਿੱਚ ਚਲਾ ਗਿਆ ਤੇ ਉਹ ਹਾਰ ਵਾਲੀ ਟੋਕਰੀ ਰਾਜਾ ਨੇ ਆਪਣੇ ਕੋਲ ਹੀ ਰੱਖ ਲਈ। ਜਦੋਂ ਮਹਾਰਾਣੀ ਚੰਦਰਾ ਨੇ ਦੇਖਿਆ ਕਿ ਮਹਾਰਾਜ ਆ ਰਹੇ ਹਨ ਤੇ ਉਹਨਾਂ ਦੇ ਹੱਥ ਵਿੱਚ ਕੁਝ ਹੈ, ਤਾਂ ਰਾਜਾ ਇੰਦਰਸੈਨ ਨੂੰ ਪਲੰਘ ਤੇ ਬੈਠਣ ਨੂੰ ਕਿਹਾ। ਰਾਜਾ ਪਲੰਘ ਤੇ ਬੈਠ ਜਾਂਦਾ ਹੈ ਤੇ ਕਹਿਣ ਲੱਗਿਆ ਕਿ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਸੋਹਣੀ ਚੀਜ਼ ਲੈ ਕੇ ਆਇਆ ਹਾਂ, ਜਿਸ ਨੂੰ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ। ਤਾਂ ਰਾਣੀ ਕਹਿਣ ਲੱਗੀ, ਮਹਾਰਾਜ, ਇਹੋ ਜਿਹਾ ਕੀ ਲਿਆਏ ਹੋ? ਇੰਨਾ ਕਹਿ ਕੇ ਰਾਜਾ ਨੇ ਉਹ ਟੋਕਰੀ ਰਾਣੀ ਦੇ ਅੱਗੇ ਕਰ ਦਿੱਤੀ ਤੇ ਕਿਹਾ ਕਿ ਖੁਦ ਹੀ ਦੇਖ ਲਓ। ਜਦੋਂ ਮਹਾਰਾਣੀ ਨੇ ਉਹ ਟੋਕਰੀ ਖੋਲ੍ਹੀ ਤਾਂ ਇੱਕ ਬਹੁਤ ਹੀ ਸੋਹਣਾ ਤੇਜਸਵੀ ਪੰਜ ਦਿਨਾਂ ਦਾ ਬੱਚਾ ਉਸ ਵਿੱਚ ਪਿਆ ਸੀ। ਉਸ ਬੱਚੇ ਦੇ ਚਿਹਰੇ ਤੇ ਅਲੌਕਿਕ ਚਮਕ ਸੀ। ਇੰਨੇ ਸੋਹਣੇ ਬੱਚੇ ਨੂੰ ਦੇਖ ਕੇ ਮਹਾਰਾਣੀ ਕਹਿਣ ਲੱਗੀ, ਮਹਾਰਾਜ, ਇਸ ਵਿੱਚ ਤਾਂ ਬਹੁਤ ਹੀ ਸੋਹਣਾ ਬੱਚਾ ਹੈ। ਤਾਂ ਰਾਜਾ ਇੰਦਰਸੈਨ ਕਹਿਣ ਲੱਗਾ, ਨਹੀਂ ਰਾਣੀ, ਬੱਚਾ ਨਹੀਂ, ਨੌ ਲੱਖਾ ਹਾਰ ਸੀ, ਪਰ ਇਹ ਬੱਚਾ ਕਿਵੇਂ ਬਣ ਗਿਆ? ਜਦੋਂ ਰਾਜਾ ਨੂੰ ਰਾਣੀ ਦੀ ਗੱਲ ਤੇ ਵਿਸ਼ਵਾਸ ਨਾ ਹੋਇਆ ਤਾਂ ਰਾਜਾ ਨੇ ਉਹ ਟੋਕਰੀ ਖੁਦ ਦੇਖੀ ਤਾਂ ਉਸ ਵਿੱਚ ਸੱਚਮੁੱਚ ਤੇਜਸਵੀ ਤੇ ਅਲੌਕਿਕ ਬੱਚਾ ਸੀ। ਰਾਜਾ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਸ ਬੱਚੇ ਨੂੰ ਦੇਖ ਕੇ ਰਾਜਾ ਹੋਰ ਵੀ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਦੋਸਤੋ, ਰਾਜਾ ਇੰਦਰਸੈਨ ਦੇ ਘਰ ਕੋਈ ਵੀ ਔਲਾਦ ਨਹੀਂ ਸੀ ਤੇ ਉਹ ਉਸ ਬੱਚੇ ਨੂੰ ਪਾ ਕੇ ਬਹੁਤ ਖੁਸ਼ ਹੋ ਜਾਂਦੇ ਹਨ ਤੇ ਸੋਚਦੇ ਹਨ ਕਿ ਇਹ ਪੁੱਤਰ ਸਾਨੂੰ ਭਗਵਾਨ ਸ਼ਿਵ ਨੇ ਦਿੱਤਾ ਹੈ ਤੇ ਅੱਜ ਤੋਂ ਅਸੀਂ ਇਸ ਨੂੰ ਆਪਣਾ ਪੁੱਤਰ ਸਮਝ ਕੇ ਹੀ ਪਾਲਾਂਗੇ। ਦੋਸਤੋ, ਇਹ ਗੱਲ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਰਾਜਾ ਨੇ ਜੋ ਹਾਰ ਖਰੀਦਿਆ ਹੈ ਉਹ ਬੱਚਾ ਬਣ ਗਿਆ ਹੈ, ਪਰ ਰਾਜਾ ਦੀਆਂ ਕੁਝ ਦਾਸੀਆਂ ਉੱਥੇ ਉਹਨਾਂ ਦੀ ਗੱਲਬਾਤ ਸੁਣ ਰਹੀਆਂ ਸਨ। ਰਾਣੀ ਨੇ ਪੁੱਛਿਆ ਕਿ ਇਹ ਬਾਲਕ ਤੁਹਾਨੂੰ ਕਿਸ ਨੇ ਦਿੱਤਾ? ਤਾਂ ਰਾਜਾ ਨੇ ਸਾਰੀ ਗੱਲ ਰਾਣੀ ਨੂੰ ਦੱਸ ਦਿੱਤੀ। ਉਸ ਦਿਨ ਤੋਂ ਰਾਜਾ ਤੇ ਰਾਣੀ ਉਸ ਬੱਚੇ ਨੂੰ ਆਪਣੇ ਪੁੱਤਰ ਦੀ ਤਰ੍ਹਾਂ ਪਾਲਣ ਲੱਗਦੇ ਹਨ ਤੇ ਰਾਜਾ ਨੇ ਆਪਣੇ ਦਰਬਾਰ ਵਿੱਚ ਐਲਾਨ ਕਰ ਦਿੱਤਾ ਕਿ ਸਾਡੀ ਰਾਣੀ ਨੇ ਇੱਕ ਬਹੁਤ ਹੀ ਸੋਹਣੇ ਪੁੱਤਰ ਨੂੰ ਜਨਮ ਦਿੱਤਾ ਹੈ। ਇਹ ਸੁਣ ਕੇ ਰਾਜਾ ਇੰਦਰਸੈਨ ਦੀ ਪ੍ਰਜਾ ਖੁਸ਼ੀ ਮਨਾਉਣ ਲੱਗਦੀ ਹੈ ਤੇ ਸਾਰੇ ਨਗਰ ਵਿੱਚ ਉਤਸਵ ਮਨਾਇਆ ਗਿਆ। ਹੌਲੀ-ਹੌਲੀ ਉਹ ਬੱਚਾ ਵੱਡਾ ਹੋ ਰਿਹਾ ਸੀ ਤੇ ਜਿਵੇਂ-ਜਿਵੇਂ ਸਮਾਂ ਲੰਘਦਾ ਜਾ ਰਿਹਾ ਸੀ, ਉਹ ਮੁੰਡਾ ਜਵਾਨ ਹੋਣ ਲੱਗਿਆ। ਜਦੋਂ ਉਸ ਮੁੰਡੇ ਦੀ ਉਮਰ ਅਠਾਰਾਂ ਸਾਲ ਹੋ ਗਈ ਤਾਂ ਮਹਾਰਾਜ ਇੰਦਰਸੈਨ ਦੇ ਮਨ ਵਿੱਚ ਵਿਚਾਰ ਆਇਆ ਕਿ ਹੁਣ ਆਪਣੇ ਪੁੱਤਰ ਦਾ ਵਿਆਹ ਕਰ ਦਿੰਦੇ ਹਾਂ। ਦੋਸਤੋ, ਰਾਜਾ ਉਸ ਘਟਨਾ ਨੂੰ ਭੁੱਲ ਚੁੱਕਾ ਸੀ ਕਿ ਲੜਕਾ ਉਹਨਾਂ ਨੂੰ ਕਿਸ ਤਰ੍ਹਾਂ ਮਿਲਿਆ ਸੀ। ਦੂਜੇ ਰਾਜ ਦੇ ਰਾਜਾ ਦੀ ਕੁੜੀ, ਜਿਸ ਦਾ ਨਾਮ ਵੈਜੰਤੀ ਸੀ, ਜੋ ਚੌਦਾਂ ਵਿਦਿਆਵਾਂ ਨਾਲ ਸੰਪੂਰਨ ਸੀ। ਹੌਲੀ-ਹੌਲੀ ਰਾਜਕੁਮਾਰੀ ਵੈਜੰਤੀ ਜਦੋਂ ਵਿਆਹਯੋਗ ਹੋ ਗਈ ਤਾਂ ਮਹਾਰਾਜ ਕਮਲ ਧਵਜ ਨੇ ਵਿਚਾਰ ਕਰਨ ਲੱਗੇ ਕਿ ਹੁਣ ਮੈਨੂੰ ਆਪਣੀ ਕੁੜੀ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਕੁੜੀ ਦੇ ਵਿਆਹ ਦੀ ਗੱਲ ਮਨ ਵਿੱਚ ਆਉਂਦੇ ਹੀ ਰਾਜਾ ਨੇ ਆਪਣੇ ਦਰਬਾਰ ਦੇ ਨਾਈ ਤੇ ਪੁਰੋਹਿਤਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਵਰ ਲੱਭਣ ਲਈ ਭੇਜ ਦਿੱਤਾ। ਕਈ ਰਾਜ ਘੁੰਮਣ ਤੋਂ ਬਾਅਦ ਜਦੋਂ ਉਹਨਾਂ ਨੂੰ ਕੋਈ ਸੋਹਣਾ ਰਾਜਕੁਮਾਰ ਨਾ ਮਿਲਿਆ ਤਾਂ ਉਹ ਪਰੇਸ਼ਾਨ ਹੋ ਜਾਂਦੇ ਹਨ। ਆਖਰ 'ਚ ਚਲਦੇ ਚਲਦੇ ਰਾਜਾ ਇੰਦਰਸੈਨ ਦੀ ਨਗਰੀ 'ਚ ਪਹੁੰਚ ਜਾਂਦੇ ਹਨ। ਰਾਜਾ ਇੰਦਰਸੈਨ ਦਾ ਦਰਬਾਰ ਲੱਗਿਆ ਹੋਇਆ ਸੀ। ਰਾਜਾ ਇੰਦਰਸੈਨ ਜਦੋਂ ਉਹਨਾਂ ਨੂੰ ਆਪਣੇ ਦਰਬਾਰ ਵਿੱਚ ਆਉਂਦਾ ਹੋਇਆ ਦੇਖਦੇ ਹਨ ਤਾਂ ਉਹ ਸਮਝ ਜਾਂਦੇ ਹਨ ਕਿ ਕਿਸੇ ਰਾਜਾ ਨੇ ਆਪਣੀ ਕੰਨਿਆ ਦਾ ਰਿਸ਼ਤਾ ਲੈ ਕੇ ਇੱਥੇ ਭੇਜਿਆ ਹੈ। ਫਿਰ ਰਾਜਾ ਨੇ ਉਹਨਾਂ ਤੋਂ ਪੁੱਛਿਆ, ਤੁਸੀਂ ਕੌਣ ਹੋ ਤੇ ਕਿੱਥੋਂ ਆਏ ਹੋ? ਤਾਂ ਪੰਡਿਤ ਬੋਲੇ, ਮਹਾਰਾਜ, ਅਸੀਂ ਰਾਜਕੁਮਾਰੀ ਵੈਜੰਤੀ ਦਾ ਰਿਸ਼ਤਾ ਲੈ ਕੇ ਆਏ ਹਾਂ। ਸਾਡੀ ਰਾਜਕੁਮਾਰੀ ਵੈਜੰਤੀ ਬਹੁਤ ਹੀ ਰੂਪਵਾਨ ਹੈ ਤੇ ਚੌਦਾਂ ਵਿਦਿਆਵਾਂ ਨਾਲ ਸੰਪੂਰਨ ਹੈ। ਅਸੀਂ ਸੁਣਿਆ ਹੈ ਕਿ ਤੁਹਾਡੇ ਰਾਜਕੁਮਾਰ ਵੀ ਵਿਆਹਯੋਗ ਹੋ ਗਏ ਹਨ। ਤਾਂ ਰਾਜਾ ਇੰਦਰਸੈਨ ਕਹਿੰਦੇ ਹਨ ਕਿ ਹਾਂ, ਤੁਸੀਂ ਠੀਕ ਸੁਣਿਆ ਹੈ, ਸਾਡਾ ਪੁੱਤਰ ਵੀ ਵਿਆਹਯੋਗ ਹੋ ਗਿਆ ਹੈ ਤੇ ਅਸੀਂ ਵੀ ਉਸਦੇ ਲਈ ਵਰ ਲੱਭ ਰਹੇ ਹਾਂ। ਪਰ ਰਾਜਾ ਇੰਦਰਸੈਨ ਇਹ ਭੁੱਲ ਚੁੱਕਾ ਸੀ ਕਿ ਉਹਨਾਂ ਦਾ ਪੁੱਤਰ ਇੱਕ ਨਾਗ ਹੈ। ਰਾਜਾ ਨੇ ਆਪਣੇ ਪੁੱਤਰ ਨੂੰ ਜਦੋਂ ਨਾਈ ਤੇ ਪੰਡਿਤ ਨੂੰ ਦਿਖਾਇਆ ਤਾਂ ਉਹ ਰਾਜਕੁਮਾਰ ਨੂੰ ਦੇਖਦੇ ਹੀ ਖੁਸ਼ ਹੋ ਗਏ। ਉਹਨਾਂ ਨੂੰ ਰਾਜਕੁਮਾਰ ਪਸੰਦ ਆ ਗਿਆ ਤੇ ਰਾਜਕੁਮਾਰੀ ਵੈਜੰਤੀ ਦਾ ਵਿਆਹ ਤੈਅ ਕਰਕੇ ਵਾਪਸ ਚਲੇ ਜਾਂਦੇ ਹਨ। ਹੌਲੀ-ਹੌਲੀ ਸਮਾਂ ਲੰਘਦਾ ਚਲਾ ਗਿਆ। ਵਿਆਹ ਦਾ ਸਮਾਂ ਆ ਗਿਆ ਤਾਂ ਰਾਜਾ ਇੰਦਰਸੈਨ ਰਾਜਕੁਮਾਰ ਨੂੰ ਵਿਆਹ ਕੇ ਵਾਪਸ ਆਪਣੇ ਰਾਜ ਵਿੱਚ ਆ ਜਾਂਦੇ ਹਨ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਰਾਜਾ ਇੰਦਰਸੈਨ ਬੁੱਢਾ ਹੋ ਰਿਹਾ ਸੀ ਤੇ ਮਹਾਰਾਣੀ ਚੰਦਰਾ ਵੀ। ਇੱਕ ਦਿਨ ਰਾਣੀ ਨੇ ਰਾਜਾ ਨੂੰ ਕਿਹਾ, ਮਹਾਰਾਜ, ਹੁਣ ਸਾਡੇ ਪੁੱਤਰ ਨੂੰ ਰਾਜ ਪਾਟ ਸੌਂਪ ਦਿਓ। ਅਸੀਂ ਕਦੋਂ ਤੱਕ ਰਾਜ ਕਰਾਂਗੇ? ਬੁਢਾਪਾ ਆ ਚੁੱਕਾ ਹੈ ਤੇ ਪੁੱਤਰ ਨੂੰ ਵੀ ਰਾਜ ਚਲਾਉਣ ਦਾ ਤਜਰਬਾ ਪ੍ਰਾਪਤ ਹੋ ਜਾਵੇਗਾ। ਉਸੇ ਦਿਨ ਮਹਾਰਾਜ ਇੰਦਰਸੈਨ ਨੇ ਆਪਣੇ ਪੁੱਤਰ ਨੂੰ ਰਾਜਗੱਦੀ ਸੌਂਪ ਦਿੱਤੀ। ਰਾਜਕੁਮਾਰ ਬੜੇ ਹੀ ਚੰਗੇ ਢੰਗ ਨਾਲ ਰਾਜ ਚਲਾਉਣ ਲੱਗਿਆ। ਇਸੇ ਤਰ੍ਹਾਂ ਕੁਝ ਸਮਾਂ ਹੋਰ ਬੀਤਿਆ। ਇੱਕ ਦਿਨ ਦੀ ਗੱਲ ਹੈ, ਰਾਜਕੁਮਾਰੀ ਵੈਜੰਤੀ ਆਪਣੀਆਂ ਦਾਸੀਆਂ ਨਾਲ ਗੱਲ ਕਰ ਰਹੀ ਸੀ ਤਾਂ ਰਾਜਕੁਮਾਰੀ ਦੀ ਦਾਸੀ ਉਸਨੂੰ ਦੱਸਦੀ ਹੈ ਕਿ ਰਾਜਕੁਮਾਰ ਜੋ ਹੈ ਉਹ ਰਾਜਾ ਸਾਹਿਬ ਨੂੰ ਦਰਬਾਰ 'ਚ ਕੋਈ ਸਪੇਰੇ ਦੇ ਕੇ ਗਏ ਸੀ। ਦਾਸੀ ਰਾਜਕੁਮਾਰੀ ਨੂੰ ਕਹਿੰਦੀ ਹੈ ਕਿ ਤੁਸੀਂ ਆਪਣੇ ਪਤੀ ਰਾਜਕੁਮਾਰ ਤੋਂ ਪੁੱਛਿਓ ਕਿ ਤੁਹਾਡੇ ਮਾਤਾ-ਪਿਤਾ ਕੌਣ ਹਨ। ਦਾਸੀ ਦੀ ਇਹ ਗੱਲ ਸੁਣ ਕੇ ਵੈਜੰਤੀ ਨੂੰ ਕੁਝ ਸ਼ੱਕ ਹੁੰਦਾ ਹੈ। ਉਹ ਕਹਿਣ ਲੱਗਦੀ ਹੈ ਕਿ ਮੇਰਾ ਪਤੀ ਮਹਾਰਾਜ ਇੰਦਰਸੈਨ ਤੇ ਮਹਾਰਾਣੀ ਦਾ ਪੁੱਤਰ ਨਹੀਂ ਹੈ? ਦੋਸਤੋ, ਰਾਜਕੁਮਾਰੀ ਦੇ ਮਨ ਵਿੱਚ ਆਪਣੇ ਪਤੀ ਨੂੰ ਲੈ ਕੇ ਸ਼ੱਕ ਪੈਦਾ ਹੋ ਜਾਂਦਾ ਹੈ ਤੇ ਮਨ ਵਿੱਚ ਸੋਚਣ ਲੱਗਦੀ ਹੈ ਕਿ ਅੱਜ ਸ਼ਾਮ ਨੂੰ ਜਦੋਂ ਰਾਜਕੁਮਾਰ ਮਹਿਲ 'ਚ ਆਉਣਗੇ ਤਾਂ ਮੈਂ ਇਹ ਗੱਲ ਜ਼ਰੂਰ ਪੁੱਛਾਂਗੀ। ਰਾਜਕੁਮਾਰ ਸ਼ਾਮ ਨੂੰ ਜਦੋਂ ਮਹਿਲ ਵਿੱਚ ਆਉਂਦਾ ਹੈ ਤਾਂ ਰਾਜਕੁਮਾਰੀ ਰਾਜਕੁਮਾਰ ਨੂੰ ਪੁੱਛਣ ਲੱਗਦੀ ਹੈ ਕਿ ਹੇ ਰਾਜਾ, ਮੈਂ ਤੁਹਾਡੇ ਤੋਂ ਇੱਕ ਪ੍ਰਸ਼ਨ ਪੁੱਛਣਾ ਚਾਹੁੰਦੀ ਹਾਂ। ਤਾਂ ਰਾਜਕੁਮਾਰ ਕਹਿੰਦਾ ਹੈ ਕਿ ਪੁੱਛੋ, ਕੀ ਪੁੱਛਦੇ ਹੋ? ਤਾਂ ਰਾਜਕੁਮਾਰੀ ਪੁੱਛਦੀ ਹੈ ਕਿ ਮੈਨੂੰ ਇਹ ਦੱਸੋ ਕਿ ਤੁਹਾਡੇ ਮਾਤਾ-ਪਿਤਾ ਕੌਣ ਹਨ ਤੇ ਤੁਸੀਂ ਕਿਸ ਵੰਸ਼ ਤੋਂ ਹੋ? ਇਹ ਗੱਲ ਸੁਣ ਕੇ ਜੋ ਰਾਜਕੁਮਾਰ ਬਣਿਆ ਹੋਇਆ ਸੀ, ਕਹਿਣ ਲੱਗਿਆ, ਰਾਣੀ, ਕੀ ਤੇਰੀ ਮੱਤ ਮਾਰੀ ਗਈ ਹੈ? ਮਹਾਰਾਜ ਇੰਦਰਸੈਨ ਤੇ ਮਹਾਰਾਣੀ ਚੰਦਰਾ ਮੇਰੇ ਮਾਤਾ-ਪਿਤਾ ਹਨ। ਤਾਂ ਰਾਜਕੁਮਾਰੀ ਬੋਲੀ, ਨਹੀਂ ਮਹਾਰਾਜ, ਤੁਸੀਂ ਮੈਥੋਂ ਕੁਝ ਲੁਕੋ ਰਹੇ ਹੋ, ਸੱਚ-ਸੱਚ ਦੱਸੋ, ਤੁਹਾਨੂੰ ਮਾਂ ਗੰਗਾ ਦੀ ਕਸਮ। ਇਹ ਗੱਲ ਸੁਣ ਕੇ ਰਾਜਕੁਮਾਰ ਧਰਮ ਸੰਕਟ ਵਿੱਚ ਫਸ ਜਾਂਦਾ ਹੈ ਤੇ ਸੋਚਦਾ ਹੈ ਕਿ ਕਿਸੇ ਨੇ ਇਹ ਪ੍ਰਸ਼ਨ ਇਸ ਦੇ ਮਨ ਵਿੱਚ ਪੈਦਾ ਜ਼ਰੂਰ ਕੀਤਾ ਹੈ ਤੇ ਇਹ ਪੁੱਛੇ ਬਿਨਾਂ ਮੰਨੇਗੀ ਨਹੀਂ। ਆਖਰ ਵਿੱਚ ਰਾਜਕੁਮਾਰ ਨੇ ਕਿਹਾ, ਅਜੇ ਵੀ ਸਮਾਂ ਹੈ, ਤੂੰ ਮੈਥੋਂ ਇਹ ਗੱਲ ਨਾ ਪੁੱਛ, ਨਹੀਂ ਤਾਂ ਤੂੰ ਬਹੁਤ ਪਛਤਾਵੇਂਗੀ। ਪਰ ਰਾਜਕੁਮਾਰੀ ਨਾ ਮੰਨੀ। ਤਾਂ ਰਾਜਕੁਮਾਰ ਕਹਿਣ ਲੱਗਿਆ, ਤਾਂ ਮੈਂ ਦੱਸਦਾ ਹਾਂ, ਪਰ ਇੱਥੇ ਨਹੀਂ, ਇੱਥੋਂ ਕੁਝ ਦੂਰੀ ਤੇ ਇੱਕ ਨਦੀ ਵਗਦੀ ਹੈ, ਉੱਥੇ ਜਾ ਕੇ। ਦੋਵੇਂ ਇੱਕ ਰੱਥ ਵਿੱਚ ਸਵਾਰ ਹੋ ਕੇ ਤੇ ਜੰਗਲ ਘੁੰਮਣ ਦੇ ਬਹਾਨੇ ਮਹਿਲ ਤੋਂ ਚਲੇ ਗਏ। ਨਦੀ ਕਿਨਾਰੇ ਪਹੁੰਚ ਕੇ ਰਾਜਕੁਮਾਰੀ ਕਹਿੰਦੀ ਹੈ ਕਿ ਮਹਾਰਾਜ, ਤੁਸੀਂ ਮੈਨੂੰ ਇਸ ਨਦੀ ਕੋਲ ਕਿਉਂ ਲਿਆਏ ਹੋ? ਕੀ ਇਸ ਨਦੀ ਨਾਲ ਤੁਹਾਡਾ ਕੋਈ ਸੰਬੰਧ ਹੈ? ਤਾਂ ਰਾਜਕੁਮਾਰ ਕਹਿੰਦਾ ਹੈ ਕਿ ਮੈਂ ਫਿਰ ਤੈਨੂੰ ਕਹਿੰਦਾ ਹਾਂ ਕਿ ਮੰਨ ਜਾ, ਮੈਥੋਂ ਮੇਰੇ ਬਾਰੇ ਨਾ ਪੁੱਛ, ਨਹੀਂ ਤਾਂ ਤੈਨੂੰ ਬਹੁਤ ਪਛਤਾਉਣਾ ਪਵੇਗਾ। ਪਰ ਰਾਜਕੁਮਾਰੀ ਆਪਣੀ ਜਿੱਦ ਤੇ ਅੜੀ ਰਹੀ ਤੇ ਕਹਿਣ ਲੱਗੀ ਕਿ ਮੈਨੂੰ ਇਸ ਬਾਰੇ ਸਭ ਦੱਸੋ। ਤਾਂ ਰਾਜਕੁਮਾਰ, ਜੋ ਕਿ ਨਾਗ ਸੀ, ਉਹ ਨਦੀ ਦੇ ਹੇਠਾਂ ਉਤਰ ਜਾਂਦਾ ਹੈ ਤੇ ਉਸ ਦੀ ਕਮਰ ਤੱਕ ਪਾਣੀ ਪਹੁੰਚ ਜਾਂਦਾ ਹੈ ਤੇ ਕਹਿਣ ਲੱਗਦਾ ਹੈ ਕਿ ਹੇ ਰਾਣੀ, ਹਲੇ ਵੀ ਸਮਾਂ ਹੈ, ਤੂੰ ਮੈਥੋਂ ਇਹ ਸਭ ਗੱਲਾਂ ਨਾ ਪੁੱਛ, ਹਾਲੇ ਵੀ ਕੁਝ ਨਹੀਂ ਵਿਗੜਿਆ। ਪਰ ਉਹ ਬਿਲਕੁਲ ਵੀ ਨਹੀਂ ਮੰਨਦੀ। ਉਹ ਕਹਿੰਦੀ ਹੈ ਕਿ ਚਾਹੇ ਕੁਝ ਵੀ ਹੋ ਜਾਵੇ, ਮੈਂ ਇਹ ਗੱਲ ਪੁੱਛ ਕੇ ਹੀ ਰਹਾਂਗੀ। ਇਸ ਤਰ੍ਹਾਂ ਰਾਜਕੁਮਾਰ ਨਦੀ ਦੇ ਡੂੰਘੇ ਪਾਣੀ ਵਿੱਚ ਉਤਰ ਜਾਂਦਾ ਹੈ। ਜਦੋਂ ਪਾਣੀ ਛਾਤੀ ਤੱਕ ਪਹੁੰਚ ਜਾਂਦਾ ਹੈ ਤਾਂ ਫਿਰ ਉਹ ਰਾਣੀ ਨੂੰ ਕਹਿੰਦਾ ਹੈ ਕਿ ਮੰਨ ਜਾ, ਤੇਰਾ ਇਹ ਪ੍ਰਸ਼ਨ ਪੁੱਛਣਾ ਮੈਨੂੰ ਤੇਰੇ ਤੋਂ ਦੂਰ ਕਰ ਸਕਦਾ ਹੈ। ਰਾਜਕੁਮਾਰੀ ਬੋਲੀ, ਚਾਹੇ ਕੁਝ ਵੀ ਹੋ ਜਾਵੇ, ਮੈਂ ਇਸ ਭੇਦ ਨੂੰ ਸਾਰਿਆਂ ਦੇ ਸਾਹਮਣੇ ਜ਼ਰੂਰ ਰੱਖਾਂਗੀ। ਹੁਣ ਰਾਜਕੁਮਾਰ ਦੀ ਠੋਡੀ ਤੱਕ ਪਾਣੀ ਆ ਚੁੱਕਿਆ ਸੀ। ਉਸਨੇ ਫਿਰ ਕਿਹਾ, ਪਰ ਰਾਣੀ ਫਿਰ ਵੀ ਨਾ ਮੰਨੀ। ਫਿਰ ਰਾਜਕੁਮਾਰ ਨੇ ਆਪਣਾ ਅਸਲੀ ਨਾਗ ਦਾ ਰੂਪ ਧਾਰਨ ਕਰ ਲਿਆ ਤੇ ਆਪਣਾ ਫਨ ਫੈਲਾਉਣ ਤੋਂ ਬਾਅਦ ਉਸ ਨਦੀ ਦੇ ਅੰਦਰ ਸਮਾ ਗਿਆ ਤੇ ਫਿਰ ਨਿਕਲ ਕੇ ਬਾਹਰ ਨਹੀਂ ਆਇਆ। ਜਦੋਂ ਕਾਫੀ ਦੇਰ ਹੋ ਗਈ ਤੇ ਰਾਜਕੁਮਾਰ ਵਾਪਸ ਨਾ ਆਇਆ ਤਾਂ ਰਾਜਕੁਮਾਰੀ ਵੈਜੰਤੀ ਘਬਰਾ ਗਈ ਕਿਉਂਕਿ ਹੁਣ ਉਸਦਾ ਪਤੀ ਨਾਗ ਬਣ ਕੇ ਕਿਤੇ ਚਲਾ ਗਿਆ ਸੀ। ਉਸਨੇ ਉਸਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਨਾ ਮਿਲਿਆ ਤੇ ਫਿਰ ਉਹ ਵਾਪਸ ਮਹਿਲ ਵਿੱਚ ਆ ਜਾਂਦੀ ਹੈ ਤੇ ਕਹਿੰਦੀ ਹੈ ਕਿ ਮਹਾਰਾਜ ਨੂੰ ਸੂਚਨਾ ਦਿਓ ਕਿ ਉਹਨਾਂ ਦਾ ਪੁੱਤ ਨਦੀ ਵਿੱਚ ਡੁੱਬ ਗਿਆ ਹੈ। ਸਾਰਥੀ ਇਹ ਸੂਚਨਾ ਜਾ ਕੇ ਮਹਾਰਾਜ ਨੂੰ ਦਿੰਦਾ ਹੈ ਕਿ ਉਹਨਾਂ ਦਾ ਪੁੱਤ ਨਾਗਰਾਜ ਨਦੀ ਵਿੱਚ ਲੁਪਤ ਹੋ ਗਿਆ ਹੈ। ਰਾਜਾ ਨੂੰ ਬੜਾ ਦੁੱਖ ਹੁੰਦਾ ਹੈ। ਰਾਜਾ ਕਹਿਣ ਲੱਗਿਆ ਕਿ ਮੇਰਾ ਪੁੱਤ ਉਸ ਨਦੀ 'ਚ ਡੁੱਬ ਗਿਆ। ਉਹ ਆਪਣੀ ਸੈਨਾ ਨੂੰ ਆਦੇਸ਼ ਦਿੰਦਾ ਹੈ ਕਿ ਜਾਓ, ਨਦੀ ਦੇ ਪਾਣੀ ਨੂੰ ਖੰਗਾਲ ਲਓ, ਘੱਟੋ ਘੱਟ ਉਸ ਦੀ ਲਾਸ਼ ਤਾਂ ਲੱਭ ਕੇ ਲਿਆਓ। ਰਾਜਾ ਨੇ ਵੀਹ ਹਜ਼ਾਰ ਸੈਨਿਕ ਉਸ ਨਦੀ ਤੇ ਭੇਜੇ, ਪਰ ਕੋਈ ਵੀ ਸਫਲਤਾ ਨਾ ਮਿਲੀ, ਕਿਉਂਕਿ ਉਹ ਤਾਂ ਇੱਕ ਨਾਗ ਸੀ ਤੇ ਆਪਣੇ ਅਸਲੀ ਰੂਪ ਨਾਗ ਨੂੰ ਪ੍ਰਾਪਤ ਕਰਕੇ ਵਾਪਸ ਚਲਾ ਗਿਆ ਸੀ। ਕਈ ਗੋਤਾਖੋਰਾਂ ਨੇ ਰਾਜਕੁਮਾਰ ਦੀ ਲਾਸ਼ ਦੀ ਤਲਾਸ਼ ਕੀਤੀ, ਪਰ ਕੁਝ ਵੀ ਹੱਥ ਨਾ ਲੱਗਿਆ। ਹੁਣ ਉਦਾਸ ਹੋ ਕੇ ਸਾਰੇ ਬੈਠ ਗਏ। ਰਾਣੀ ਵੈਜੰਤੀ, ਜੋ ਨਾਗਰਾਜ ਦੀ ਪਤਨੀ ਸੀ, ਉਹ ਵੀ ਦੁਖੀ ਰਹਿਣ ਲੱਗੀ ਤੇ ਮਨ ਹੀ ਮਨ ਆਪਣੇ ਆਪ ਨੂੰ ਕੋਸਣ ਲੱਗੀ ਕਿ ਮੈਂ ਬਹੁਤ ਬੁਰਾ ਕੀਤਾ, ਮੇਰੇ ਹੀ ਕਰਮਾਂ ਦੇ ਕਰਕੇ ਅੱਜ ਮੇਰਾ ਪਤੀ ਮੇਥੋਂ ਦੂਰ ਚਲਾ ਗਿਆ। ਜੇਕਰ ਮੈਂ ਉਸ ਤੋਂ ਉਸਦੇ ਵੰਸ਼ ਬਾਰੇ ਪੁੱਛਣ ਦੀ ਜ਼ਿੱਦ ਨਾ ਕਰਦੀ ਤਾਂ ਸ਼ਾਇਦ ਮੇਰਾ ਪਤੀ ਮੇਥੋਂ ਦੂਰ ਨਾ ਹੁੰਦਾ। ਪਰ ਰਾਣੀ ਬਹੁਤ ਵਿਦਵਾਨ ਸੀ ਤੇ ਚੌਦਾਂ ਵਿਦਿਆਵਾਂ ਵਿੱਚ ਸੰਪੂਰਨ ਸੀ। ਕਾਫੀ ਵਿਚਾਰ ਕਰਨ ਤੋਂ ਬਾਅਦ ਉਸਨੂੰ ਇੱਕ ਤਰਕੀਬ ਸੁੱਝੀ। ਉਸਨੇ ਪੂਰੇ ਨਗਰ ਵਿੱਚ ਐਲਾਨ ਕਰਵਾਇਆ ਕਿ ਕੋਈ ਵੀ ਵਿਅਕਤੀ ਜੋ ਉਸਨੂੰ ਕੋਈ ਨਵੀਂ ਗੱਲ ਸੁਣਾਵੇਗਾ ਤਾਂ ਉਸਨੂੰ ਸੌ ਸੋਨੇ ਦੀਆਂ ਮੁਦਰਾਵਾਂ ਦਿੱਤੀਆਂ ਜਾਣਗੀਆਂ, ਚਾਹੇ ਉਹ ਗੱਲ ਆਪ ਬੀਤੀ ਹੋਵੇ ਜਾਂ ਕਿਸੇ ਪੁਰਾਣੇ ਸਮੇਂ ਦੀ ਘਟਨਾ ਨਾਲ ਸੰਬੰਧਿਤ ਹੋਵੇ, ਕੋਈ ਵੀ ਕਹਾਣੀ ਹੋਵੇ ਜਾਂ ਕਥਾ ਹੋਵੇ, ਜੋ ਕੁਝ ਵੀ ਹੋਵੇ। ਹੁਣ ਰਾਣੀ ਬੈਜੰਤੀ ਕੋਲ ਕਥਾ ਸੁਣਾਉਣ ਵਾਲਿਆਂ ਦੀ ਭੀੜ ਲੱਗੀ ਰਹਿੰਦੀ ਸੀ। ਕੋਈ ਆਪ ਬੀਤੀ ਕਹਾਣੀ ਸੁਣਾਉਂਦਾ ਤਾਂ ਕੋਈ ਰਮਾਇਣ ਦੀ ਕਥਾ ਸੁਣਾ ਰਿਹਾ ਸੀ, ਕੋਈ ਕਿਸੇ ਰਾਜਾ ਦਾ ਇਤਿਹਾਸ ਸੁਣਾਉਣ ਲੱਗਿਆ। ਹੁਣ ਤਾਂ ਸਵੇਰ ਸ਼ਾਮ ਰਾਣੀ ਨਵੀਆਂ-ਨਵੀਆਂ ਕਹਾਣੀਆਂ ਤੇ ਕਿੱਸੇ ਸੁਣਦੀ ਰਹਿੰਦੀ ਸੀ। ਇੱਕ ਦਿਨ ਦੀ ਗੱਲ ਹੈ, ਉਸ ਰਾਜ ਦਾ ਇੱਕ ਬੁੱਢਾ ਆਦਮੀ ਅਚਾਨਕ ਉਸ ਜੰਗਲ 'ਚੋਂ ਲੰਘ ਰਿਹਾ ਸੀ ਕਿ ਉਸ ਨੂੰ ਉੱਥੇ ਰਾਤ ਪੈ ਗਈ ਤੇ ਸੋਚਣ ਲੱਗਿਆ ਕਿ ਹੁਣ ਰਾਤ ਨੂੰ ਅੱਗੇ ਜਾਣਾ ਠੀਕ ਨਹੀਂ ਹੈ, ਕਿਉਂਕਿ ਜੰਗਲ ਵਿੱਚ ਅੱਗੇ ਖਤਰਨਾਕ ਜਾਨਵਰ ਵੀ ਮਿਲ ਸਕਦੇ ਹਨ। ਇਹ ਸੋਚ ਕੇ ਉਹ ਬੁੱਢਾ ਆਦਮੀ ਉਸੇ ਜੰਗਲ ਦੇ ਪਿੱਪਲ ਦੇ ਦਰਖਤ 'ਤੇ ਚੜ੍ਹ ਕੇ ਬੈਠ ਜਾਂਦਾ ਹੈ। ਰਾਤ ਦਾ ਸਮਾਂ ਸੀ, ਉਸ ਨੂੰ ਡਰ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਇੱਧਰ ਜਦੋਂ ਰਾਤ ਦੇ ਬਾਰਾਂ ਵਜੇ ਦਾ ਸਮਾਂ ਹੋਇਆ ਤਾਂ ਉਸਨੇ ਦੇਖਿਆ ਕਿ ਬਾਹਰ ਇੱਕ ਝਾੜੂ ਲਗਾਉਣ ਵਾਲਾ ਆਇਆ ਹੈ ਤੇ ਉਸਨੇ ਪੂਰੇ ਜੰਗਲ ਵਿੱਚ ਝਾੜੂ ਲਗਾ ਦਿੱਤਾ। ਫਿਰ ਉਸਨੇ ਦੇਖਿਆ ਕਿ ਇੱਕ ਪਾਣੀ ਛਿੜਕਣ ਵਾਲਾ ਆਇਆ, ਉਸਨੇ ਹਰੇਕ ਜਗ੍ਹਾ ਪਾਣੀ ਦਾ ਛਿੜਕਾਅ ਕੀਤਾ। ਉਸ ਤੋਂ ਬਾਅਦ ਉੱਥੇ ਕੁਰਸੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਫਿਰ ਇੱਕ ਸਿੰਘਾਸਣ ਆਉਂਦਾ ਹੈ।
ਅਚਾਨਕ ਉੱਥੇ ਤੰਬੂ ਦੀ ਵਿਵਸਥਾ ਹੋਣ ਲੱਗਦੀ ਹੈ। ਉਸ ਜਗ੍ਹਾ ਨੂੰ ਸਜਾ ਕੇ ਬਹੁਤ ਸੋਹਣਾ ਬਣਾ ਦਿੱਤਾ ਗਿਆ। ਉਹ ਬੁੱਢਾ ਆਦਮੀ ਉਸ ਦਰਖਤ 'ਤੇ ਬੈਠਾ ਸਭ ਕੁਝ ਦੇਖ ਰਿਹਾ ਸੀ। ਉਸਨੇ ਦੇਖਿਆ ਕਿ ਉੱਥੇ ਸਭਾ ਹੋਣ ਵਾਲੀ ਹੈ। ਉਹ ਬਹੁਤ ਘਬਰਾ ਰਿਹਾ ਸੀ ਤੇ ਮਨ ਹੀ ਮਨ ਸੋਚ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ, ਇਹ ਲੋਕ ਕੌਣ ਹਨ ਤੇ ਅੱਜ ਕੀ ਇਹ ਮੈਨੂੰ ਜਿੰਦਾ ਛੱਡਣਗੇ ਜਾਂ ਨਹੀਂ। ਉੱਥੇ ਇੱਕ ਤੋਂ ਇੱਕ ਸੋਹਣੇ ਮਹਿਮਾਨ ਆਉਣ ਲੱਗੇ। ਉਹ ਸਾਰੇ ਵਚਿੱਤਰ ਸਨ ਕਿਉਂਕਿ ਉਹਨਾਂ ਦਾ ਅੱਧਾ ਸਰੀਰ ਨਾਗ ਦਾ ਸੀ ਤੇ ਅੱਧਾ ਸਰੀਰ ਮਨੁੱਖ ਦਾ ਸੀ। ਉੱਥੇ ਦੋ ਸਿੰਘਾਸਨ ਸੀ ਤੇ ਉਹਨਾਂ ਦੋਵਾਂ ਸਿੰਘਾਸਨਾਂ 'ਤੇ ਕੁਝ ਦੇਰ ਬਾਅਦ ਨਾਗਾਂ ਦਾ ਰਾਜਾ ਤੇ ਉਸਦਾ ਪੁੱਤਰ ਆ ਕੇ ਬੈਠ ਜਾਂਦੇ ਹਨ। ਦਰਬਾਰ ਵਿੱਚ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਤੇ ਕਿਸੇ ਗੱਲ 'ਤੇ ਚਰਚਾ ਹੋਣ ਲੱਗਦੀ ਹੈ। ਉਸ ਨਾਗਰਾਜ ਦਾ ਪੁੱਤਰ ਗਰਦਨ ਹੇਠਾਂ ਕਰਕੇ ਬੈਠਾ ਹੋਇਆ ਸੀ ਤੇ ਉੱਥੇ ਇਸ ਗੱਲ ਦੀ ਚਰਚਾ ਹੋ ਰਹੀ ਸੀ ਕਿ ਰਾਜਕੁਮਾਰ ਦਾ ਵਿਆਹ ਕੀਤਾ ਜਾਵੇ ਤੇ ਜਦੋਂ ਰਾਜਕੁਮਾਰ ਦੇ ਵਿਆਹ ਦਾ ਨਾਮ ਲਿਆ ਗਿਆ ਤਾਂ ਉਸਨੇ ਗਰਦਨ ਹੇਠਾਂ ਕਰ ਲਈ ਤੇ ਉਹ ਬੜਾ ਉਦਾਸ ਹੋ ਜਾਂਦਾ ਹੈ। ਤਿੰਨ ਚਾਰ ਘੰਟੇ ਚਰਚਾ ਚੱਲਦੀ ਰਹੀ ਤੇ ਉਹ ਬੁੱਢਾ ਆਦਮੀ ਉਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਉੱਥੇ ਬੈਠ ਕੇ ਸੁਣਦਾ ਰਿਹਾ। ਚਾਰ ਘੰਟਿਆਂ ਬਾਅਦ ਦਰਬਾਰ ਭੰਗ ਹੁੰਦਾ ਹੈ ਤੇ ਸਾਰੇ ਇੱਧਰ ਉੱਧਰ ਚਲੇ ਗਏ, ਪਰ ਉਹ ਨਾਗਰਾਜ ਤੇ ਉਸਦਾ ਪੁੱਤਰ ਪਿੱਪਲ ਦੇ ਦਰਖਤ ਵੱਲ ਆ ਗਏ। ਉਸ ਦੇ ਉੱਪਰ ਉਹ ਬੁੱਢਾ ਆਦਮੀ ਬੈਠਾ ਹੋਇਆ ਸੀ। ਤਾਂ ਇਹ ਦੇਖ ਬੁੱਢਾ ਆਦਮੀ ਡਰ ਜਾਂਦਾ ਹੈ, ਪਰ ਉਹ ਨਾਗ ਉਸ ਪਿੱਪਲ ਦੇ ਦਰਖਤ ਦੀ ਜੜ੍ਹ ਦੇ ਕੋਲ ਬੈਠ ਕੇ ਕੁਝ ਦੇਰ ਰੋਇਆ ਤੇ ਆਪਣੀ ਰਾਣੀ ਵੈਜੰਤੀ ਨੂੰ ਯਾਦ ਕੀਤਾ। ਇਹ ਗੱਲਾਂ ਉਹ ਬੁੱਢਾ ਆਦਮੀ ਸੁਣ ਰਿਹਾ ਸੀ ਕਿ ਇਹ ਤਾਂ ਬੜਾ ਹੀ ਚਮਤਕਾਰ ਹੈ, ਇੱਕ ਮੈਂ ਕੀ ਦੇਖ ਰਿਹਾ ਹਾਂ। ਕੁਝ ਦੇਰ ਰੋਣ ਤੋਂ ਬਾਅਦ ਉਹ ਨਾਗ ਹਾਏ ਵੈਜੰਤੀ, ਹਾਏ ਵੈਜੰਤੀ ਕਹਿੰਦਾ ਹੋਇਆ ਉੱਥੋਂ ਚਲਾ ਜਾਂਦਾ ਹੈ। ਹੌਲੀ ਹੌਲੀ ਜਦੋਂ ਸਵੇਰ ਹੋਈ ਤਾਂ ਉਹ ਬੁੱਢਾ ਆਦਮੀ ਉਸ ਦਰਖਤ ਦੇ ਥੱਲੇ ਆ ਜਾਂਦਾ ਹੈ ਤੇ ਵਾਪਸ ਆਪਣੇ ਸ਼ਹਿਰ ਚਲਾ ਜਾਂਦਾ ਹੈ। ਮਨ ਹੀ ਮਨ ਸੋਚਣ ਲੱਗਿਆ ਕਿ ਉਂਝ ਵੀ ਮੈਂ ਬਹੁਤ ਗਰੀਬ ਹਾਂ ਤੇ ਰਾਣੀ ਵੈਜੰਤੀ ਵੀ ਨਵੀਆਂ-ਨਵੀਆਂ ਕਹਾਣੀਆਂ ਸੁਣਦੀ ਰਹਿੰਦੀ ਹੈ, ਤਾਂ ਕਿਉਂ ਨਾ ਚੱਲ ਕੇ ਇਹ ਗੱਲ ਮਹਾਰਾਣੀ ਨੂੰ ਸੁਣਾਈ ਜਾਵੇ ਤੇ ਇਸ ਦੇ ਬਦਲੇ ਉਹ ਮੈਨੂੰ ਬਹੁਤ ਸਾਰਾ ਧਨ ਦੇਵੇਗੀ। ਇਸ ਵਿਚਾਰ ਨਾਲ ਉਹ ਬੁੱਢਾ ਆਦਮੀ ਰਾਜ ਦਰਬਾਰ ਵੱਲ ਚੱਲ ਪੈਂਦਾ ਹੈ। ਜਦੋਂ ਉਸ ਦਾ ਨੰਬਰ ਆਇਆ ਤਾਂ ਉਹ ਕਹਿਣ ਲੱਗਦਾ ਹੈ ਕਿ ਮਹਾਰਾਣੀ, ਅੱਜ ਮੈਂ ਬੜਾ ਅਨੋਖਾ ਦ੍ਰਿਸ਼ ਦੇਖਿਆ, ਮੈਂ ਤੁਹਾਨੂੰ ਅੱਖਾਂ ਦੇਖੀ ਘਟਨਾ ਸੁਣਾ ਰਿਹਾ ਹਾਂ। ਉਸਨੇ ਰਾਤ ਦੀ ਸਾਰੀ ਘਟਨਾ ਰਾਣੀ ਵੈਜੰਤੀ ਨੂੰ ਦੱਸ ਦਿੱਤੀ। ਜਦੋਂ ਇਹ ਗੱਲ ਰਾਜਕੁਮਾਰੀ ਵੈਜੰਤੀ ਨੇ ਸੁਣੀ ਤਾਂ ਉਸ ਬੁੱਢੇ ਆਦਮੀ ਨੂੰ ਕਹਿਣ ਲੱਗੀ, ਬਾਬਾ, ਮੈਂ ਤੁਹਾਨੂੰ ਇੰਨਾ ਸਾਰਾ ਧਨ ਦੇਵਾਂਗੀ ਕਿ ਤੁਹਾਡੀਆਂ ਪੀੜ੍ਹੀਆਂ ਬੈਠ ਕੇ ਖਾਣਗੀਆਂ, ਪਰ ਤੁਸੀਂ ਮੈਨੂੰ ਉਸ ਸਥਾਨ 'ਤੇ ਲੈ ਚੱਲੋ ਜਿੱਥੇ ਤੁਸੀਂ ਉਸ ਰਾਜਕੁਮਾਰ ਨੂੰ ਰੋਂਦੇ ਹੋਏ ਦੇਖਿਆ ਸੀ। ਇਹ ਸੁਣ ਕੇ ਬੁੱਢਾ ਆਦਮੀ ਘਬਰਾ ਜਾਂਦਾ ਹੈ ਤੇ ਕਹਿੰਦਾ ਹੈ, ਹੇ ਰਾਜਕੁਮਾਰੀ, ਹੁਣ ਮੈਂ ਉੱਥੇ ਨਹੀਂ ਜਾਵਾਂਗਾ, ਉੱਥੇ ਜਾਣ ਤੋਂ ਮੈਨੂੰ ਡਰ ਲੱਗ ਰਿਹਾ ਹੈ। ਤਾਂ ਰਾਜਕੁਮਾਰੀ ਕਹਿੰਦੀ ਹੈ, ਨਹੀਂ ਬਾਬਾ, ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਮੇਰੇ ਨਾਲ ਉੱਥੇ ਚੱਲਣਾ ਪਵੇਗਾ। ਇੰਨਾ ਕਹਿ ਕੇ ਰਾਣੀ ਵੈਜੰਤੀ ਇੱਕ ਸੋਨੇ ਦੀ ਮੋਹਰਾਂ ਨਾਲ ਭਰੀ ਹੋਈ ਥੈਲੀ ਉਸ ਬੁੱਢੇ ਆਦਮੀ ਨੂੰ ਦੇ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਤੁਹਾਨੂੰ ਹਜ਼ਾਰ ਸੋਨੇ ਦੀਆਂ ਮੋਹਰਾਂ ਦੇਵਾਂਗੀ, ਬਸ ਤੁਸੀਂ ਮੈਨੂੰ ਉਸ ਜਗ੍ਹਾ ਤੇ ਲੈ ਜਾਓ। ਸੋਨੇ ਦੀਆਂ ਮੋਹਰਾਂ ਪਾ ਕੇ ਉਹ ਬੁੱਢਾ ਆਦਮੀ ਖੁਸ਼ ਹੋ ਜਾਂਦਾ ਹੈ ਤੇ ਉਹ ਰਾਜਕੁਮਾਰੀ ਨੂੰ ਉਸ ਜਗ੍ਹਾ ਤੇ ਲੈ ਜਾਂਦਾ ਹੈ। ਦੋਸਤੋ, ਇਸ ਤਰ੍ਹਾਂ ਉਹ ਬੁੱਢਾ ਆਦਮੀ ਤੇ ਰਾਣੀ ਵੈਜੰਤੀ ਉਸ ਦਰਖਤ ਦੇ ਉੱਪਰ ਬੈਠ ਜਾਂਦੇ ਹਨ ਤੇ ਇੰਤਜ਼ਾਰ ਕਰਨ ਲੱਗਦੇ ਹਨ। ਦੇਖਦੇ ਹੀ ਦੇਖਦੇ ਪੂਰੀ ਰਾਤ ਨਿਕਲ ਗਈ, ਪਰ ਉੱਥੇ ਕੋਈ ਨਹੀਂ ਆਉਂਦਾ। ਹੁਣ ਰਾਜਕੁਮਾਰੀ ਗੁੱਸੇ ਨਾਲ ਭਰ ਜਾਂਦੀ ਹੈ ਤੇ ਕਹਿੰਦੀ ਹੈ, ਬਾਬਾ, ਤੁਸੀਂ ਝੂਠ ਬੋਲਿਆ ਹੈ ਤੇ ਇਸ ਦੇ ਲਈ ਮੈਂ ਤੁਹਾਨੂੰ ਸਖਤ ਤੋਂ ਸਖਤ ਸਜ਼ਾ ਦੇ ਸਕਦੀ ਹਾਂ। ਉਹ ਬੁੱਢਾ ਆਦਮੀ ਕਹਿਣ ਲੱਗਿਆ, ਨਹੀਂ, ਮੈਂ ਝੂਠ ਨਹੀਂ ਬੋਲਿਆ, ਮੈਂ ਜੋ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਉਹੀ ਤੁਹਾਨੂੰ ਦੱਸਿਆ ਹੈ। ਦੋਸਤੋ, ਉਸ ਦਿਨ ਰਾਣੀ ਵੈਜੰਤੀ ਨਿਰਾਸ਼ ਹੋ ਕੇ ਘਰ ਵਾਪਸ ਆ ਜਾਂਦੀ ਹੈ। ਉੱਧਰ ਬੁੱਢਾ ਆਦਮੀ ਆਪਣੇ ਮਨ 'ਚ ਵਿਚਾਰ ਕਰਨ ਲੱਗਦਾ ਹੈ ਕਿ ਉਸ ਦਿਨ ਕੀ ਮਿਤੀ ਸੀ ਜਿਸ ਦਿਨ ਦਰਬਾਰ ਲੱਗਿਆ ਸੀ। ਉਸਨੇ ਇਹ ਗੱਲ ਜੋਤਿਸ਼ਾਂ ਤੋਂ ਪੁੱਛੀ ਤਾਂ ਜੋਤਿਸ਼ਾਂ ਨੇ ਦੱਸਿਆ ਕਿ ਉਸ ਦਿਨ ਪੁੰਨਿਆ ਸੀ, ਚੰਦਰਮਾ ਪੂਰਾ ਸੀ। ਇਹੋ ਜਿਹੇ ਮੌਕਿਆਂ ਤੇ ਦੇਵੀ ਦੇਵਤਾਵਾਂ ਦੀ ਸਭਾ ਕੁਝ ਖੇਤਰਾਂ ਵਿੱਚ ਹੋਇਆ ਕਰਦੀ ਹੈ। ਹੋ ਸਕਦਾ ਹੈ ਕਿ ਤੂੰ ਉਸ ਸਭਾ ਨੂੰ ਹੀ ਦੇਖ ਲਿਆ ਹੋਵੇ। ਉਹ ਸੋਚਣ ਲੱਗਿਆ ਕਿ ਅਗਲੀ ਪੁੰਨਿਆ ਜਦੋਂ ਆਵੇਗੀ ਤਾਂ ਰਾਣੀ ਨੂੰ ਉੱਥੇ ਲੈ ਕੇ ਜਾਵਾਂਗਾ। ਰਾਣੀ ਨੇ ਵੀ ਉਸ ਬੁੱਢੇ ਆਦਮੀ ਨੂੰ ਕਹਿ ਦਿੱਤਾ ਕਿ ਜੇਕਰ ਤੂੰ ਮੈਨੂੰ ਉਹ ਦ੍ਰਿਸ਼ ਦਿਖਾ ਦੇਵੇਂਗਾ ਤਾਂ ਮੈਂ ਤੈਨੂੰ ਬਹੁਤ ਸਾਰਾ ਇਨਾਮ ਦੇਵਾਂਗੀ। ਅਗਲੀ ਪੁੰਨਿਆ ਤੇ ਉਹ ਬਜ਼ੁਰਗ ਆਦਮੀ ਰਾਣੀ ਵੈਜੰਤੀ ਨੂੰ ਲੈ ਕੇ ਜੰਗਲ ਪਹੁੰਚ ਜਾਂਦਾ ਹੈ ਤੇ ਦੋਵੇਂ ਉਸ ਪਿੱਪਲ ਤੇ ਲੁੱਕ ਕੇ ਬੈਠ ਜਾਂਦੇ ਹਨ ਤੇ ਜਦੋਂ ਰਾਤ ਦੇ ਬਾਰਾਂ ਵਜੇ ਦਾ ਸਮਾਂ ਹੁੰਦਾ ਹੈ ਤਾਂ ਉੱਥੇ ਉਵੇਂ ਹੀ ਸਾਰਾ ਕੁਝ ਹੁੰਦਾ ਹੈ ਜਿਵੇਂ ਉਸ ਬਜ਼ੁਰਗ ਨੇ ਦੇਖਿਆ ਸੀ। ਰਾਣੀ ਇਸ ਦ੍ਰਿਸ਼ ਨੂੰ ਬੜੀ ਹੀ ਗੌਰ ਨਾਲ ਦੇਖ ਰਹੀ ਸੀ ਤੇ ਕੁਝ ਸਮਾਂ ਬਾਅਦ ਰਾਣੀ ਦਾ ਪਤੀ ਵੀ ਆ ਜਾਂਦਾ ਹੈ ਜੋ ਉਸ ਨਾਗਰਾਜ ਦਾ ਪੁੱਤ ਸੀ। ਉਸ ਦਾ ਚਿਹਰਾ ਅੱਜ ਵੀ ਉਦਾਸ ਸੀ। ਉਸ ਦਾ ਅੱਧਾ ਸਰੀਰ ਨਾਗ ਦਾ ਸੀ ਤੇ ਅੱਧਾ ਸਰੀਰ ਮਨੁੱਖ ਦਾ। ਰਾਣੀ ਨੇ ਉਸ ਨੂੰ ਦੇਖਿਆ ਤੇ ਪਹਿਚਾਣ ਗਈ ਤੇ ਕਹਿਣ ਲੱਗੀ, ਇਹੀ ਮੇਰਾ ਪਤੀ ਹੈ, ਪਰ ਹੁਣ ਮੈਂ ਇਸ ਨੂੰ ਕਿਸ ਤਰ੍ਹਾਂ ਲੈ ਸਕਦੀ ਹਾਂ? ਉਹ ਵਿਚਾਰ ਕਰਨ ਲੱਗੀ ਕਿ ਇਹ ਮੈਨੂੰ ਕਿਵੇਂ ਪ੍ਰਾਪਤ ਹੋ ਸਕਦਾ ਹੈ। ਰਾਣੀ ਹਿੰਮਤ ਕਰਕੇ ਹੌਲੀ-ਹੌਲੀ ਉਸ ਦਰਖਤ ਤੋਂ ਥੱਲੇ ਉਤਰਨ ਲੱਗੀ, ਪਰ ਬਜ਼ੁਰਗ ਆਦਮੀ ਨੇ ਡਰਦੇ ਹੋਏ ਕਿਹਾ ਕਿ ਰਾਣੀ, ਤੁਸੀਂ ਥੋੜ੍ਹੀ ਦੇਰ ਇੰਤਜ਼ਾਰ ਕਰੋ, ਚਾਰ ਘੰਟੇ ਤੱਕ ਇਹ ਸਭਾ ਚੱਲੇਗੀ ਤੇ ਸਮਾਪਤੀ ਤੇ ਰਾਜਕੁਮਾਰ ਵੀ ਇਸ ਪਿੱਪਲ ਦੇ ਦਰਖਤ ਕੋਲ ਆ ਕੇ ਬੈਠ ਕੇ ਰੋਣ ਲੱਗੇਗਾ। ਤੇ ਉਵੇਂ ਹੀ ਹੋਇਆ। ਆਪਣੇ ਪਤੀ ਨੂੰ ਰੋਂਦਾ ਦੇਖ ਕੇ ਰਾਜਕੁਮਾਰੀ ਤੋਂ ਰੁਕਿਆ ਨਾ ਗਿਆ। ਰਾਜਕੁਮਾਰੀ ਉਸਦੇ ਕੋਲ ਆ ਜਾਂਦੀ ਹੈ ਤੇ ਉਸਦਾ ਹੱਥ ਫੜ ਲੈਂਦੀ ਹੈ। ਅਚਾਨਕ ਰਾਣੀ ਵੈਜੰਤੀ ਨੂੰ ਆਪਣੇ ਸਾਹਮਣੇ ਦੇਖ ਕੇ ਨਾਗਰਾਜ ਇੱਕਦਮ ਹੜਬੜਾ ਜਾਂਦਾ ਹੈ ਤੇ ਕਹਿੰਦਾ ਹੈ ਕਿ ਰਾਣੀ, ਤੂੰ ਇੱਥੇ? ਤਾਂ ਰਾਣੀ ਕਹਿੰਦੀ ਹੈ ਕਿ ਮੈਂ ਤੈਨੂੰ ਲੱਭਣ ਲਈ ਕੀ ਕੀ ਨਹੀਂ ਕੀਤਾ, ਪਰ ਹੁਣ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਵਾਂਗੀ। ਇਹ ਸੁਣ ਕੇ ਰਾਜਕੁਮਾਰ ਕਹਿਣ ਲੱਗਿਆ, ਹੁਣ ਤਾਂ ਸਮਾਂ ਪੂਰਾ ਹੋ ਚੁੱਕਾ ਹੈ, ਹੁਣ ਤੂੰ ਮੇਰੀ ਨੂੰ ਨਹੀਂ ਪਾ ਸਕਦੀ। ਇੱਥੇ ਜੋ ਸਭਾ ਹੁੰਦੀ ਹੈ ਉਹ ਮੇਰੇ ਵਿਆਹ ਨੂੰ ਲੈ ਕੇ ਹੁੰਦੀ ਹੈ। ਹੁਣ ਜਦੋਂ ਤੀਜੀ ਸਭਾ ਹੋਵੇਗੀ ਤਾਂ ਮੇਰਾ ਵਿਆਹ ਤੈਅ ਹੋ ਜਾਵੇਗਾ ਤੇ ਜਦੋਂ ਮੇਰਾ ਵਿਆਹ ਤੈਅ ਹੋ ਜਾਵੇਗਾ ਤਾਂ ਦੱਸ ਮੈਂ ਤੇਰੇ ਨਾਲ ਕਿਵੇਂ ਰਹਿ ਸਕਾਂਗਾ? ਮੈਨੂੰ ਤਾਂ ਆਪਣੀ ਉਸੇ ਪਤਨੀ ਨਾਲ ਰਹਿਣਾ ਪਵੇਗਾ।
ਤੂੰ ਤਾਂ ਮੈਨੂੰ ਤਿਆਗ ਦਿੱਤਾ ਹੈ। ਮੈਂ ਉਸ ਦਿਨ ਤੈਨੂੰ ਵਾਰ-ਵਾਰ ਸਮਝਾਇਆ ਸੀ ਕਿ ਮੈਥੋਂ ਨਾ ਪੁੱਛ। ਰਾਜਕੁਮਾਰ ਦੀ ਗੱਲ ਸੁਣ ਕੇ ਉਹ ਰੋਣ ਲੱਗਦੀ ਹੈ ਤੇ ਵਾਰ-ਵਾਰ ਆਪਣੇ ਕੀਤੇ ਲਈ ਮਾਫੀ ਮੰਗਦੀ ਹੈ। ਤਾਂ ਨਾਗਰਾਜ ਕਹਿਣ ਲੱਗਿਆ ਕਿ ਦੇਖ ਰਾਜਕੁਮਾਰੀ, ਰੋਣ ਦਾ ਸਮਾਂ ਨਹੀਂ ਹੈ। ਮੈਂ ਤੈਨੂੰ ਇੱਕ ਉਪਾਅ ਦੱਸਦਾ ਹਾਂ। ਜੇਕਰ ਤੂੰ ਉਹ ਉਪਾਅ ਕਰ ਲਿਆ ਤਾਂ ਸ਼ਾਇਦ ਤੂੰ ਮੈਨੂੰ ਪਾ ਲਵੇਂ। ਰਾਣੀ ਵੈਜੰਤੀ ਬੋਲੀ ਕਿ ਤੁਸੀਂ ਮੈਨੂੰ ਜੋ ਵੀ ਉਪਾਅ ਦੱਸੋਗੇ ਮੈਂ ਉਹ ਜ਼ਰੂਰ ਕਰਾਂਗੀ, ਪਰ ਤੁਹਾਨੂੰ ਮੇਰੇ ਨਾਲ ਰਹਿਣਾ ਹੋਵੇਗਾ। ਰਾਜਕੁਮਾਰ ਬੋਲਿਆ, ਹੁਣ ਮੇਰੇ ਜਾਣ ਦਾ ਸਮਾਂ ਹੋ ਗਿਆ ਹੈ, ਮੈਂ ਆਪਣੇ ਪਿਤਾ ਦੇ ਦਰਬਾਰ ਵਿੱਚ ਪਹੁੰਚਣਾ ਹੈ, ਪਰ ਅਗਲੀ ਪੁੰਨਿਆ ਦੇ ਦਿਨ ਤੂੰ ਇਸੇ ਜਗ੍ਹਾ ਤੇ ਇੱਥੇ ਆ ਕੇ ਬੈਠੀਂ ਤੇ ਜਦੋਂ ਇੱਥੇ ਸਭਾ ਲੱਗਣ ਲੱਗੇ ਤਾਂ ਧਿਆਨ ਰੱਖੀਂ, ਤੂੰ ਚੁੱਪਚਾਪ ਮਹਾਰਾਜ ਦਾ ਜੋ ਸਿੰਘਾਸਨ ਹੈ ਉਸ ਦੇ ਹੇਠਾਂ ਜਾ ਕੇ ਲੁਕ ਜਾਵੀਂ ਤੇ ਜਦੋਂ ਮੇਰੇ ਵਿਆਹ ਦੀ ਗੱਲ ਚੱਲੇ ਤਾਂ ਸਿੰਘਾਸਨ ਦੇ ਹੇਠੋਂ ਨਿਕਲ ਕੇ ਮਹਾਰਾਜ ਦੇ ਸਾਹਮਣੇ ਜਾ ਕੇ ਖੜ੍ਹੀ ਹੋ ਜਾਵੀਂ ਤੇ ਫਿਰ ਮੈਨੂੰ ਮਹਾਰਾਜ ਤੋਂ ਮੰਗ ਲਵੀਂ, ਮੈਂ ਤੈਨੂੰ ਮਿਲ ਜਾਵਾਂਗਾ। ਇੰਨਾ ਕਹਿ ਕੇ ਉਹ ਨਾਗ ਉੱਥੋਂ ਚਲਾ ਜਾਂਦਾ ਹੈ ਤੇ ਰਾਣੀ ਵੈਜੰਤੀ ਤੇ ਉਹ ਬੁੱਢਾ ਆਦਮੀ ਵਾਪਸ ਨਗਰ ਵਿੱਚ ਆ ਜਾਂਦੇ ਹਨ। ਹੌਲੀ-ਹੌਲੀ ਸਮਾਂ ਨਿਕਲਿਆ। ਰਾਣੀ ਸੋਚ ਰਹੀ ਸੀ ਕਿ ਹੁਣ ਚਾਹੇ ਜੋ ਕੁਝ ਵੀ ਹੋ ਜਾਵੇ, ਇਸ ਵਾਰ ਪੁੰਨਿਆ ਦੇ ਦਿਨ ਮੈਂ ਆਪਣੇ ਪਤੀ ਨੂੰ ਪਾ ਕੇ ਹੀ ਰਹਾਂਗੀ। ਹੌਲੀ-ਹੌਲੀ ਸਮਾਂ ਬੀਤਿਆ। ਤੀਜੀ ਪੁੰਨਿਆ ਦੀ ਰਾਤ ਦਾ ਸਮਾਂ ਆਇਆ ਤਾਂ ਰਾਣੀ ਨੇ ਆਪਣੀਆਂ ਦਾਸੀਆਂ ਨੂੰ ਕਿਹਾ ਕਿ ਅੱਜ ਮੇਰਾ ਸ਼ਿੰਗਾਰ ਇਸ ਤਰ੍ਹਾਂ ਕਰਿਓ ਜਿਵੇਂ ਮੇਰਾ ਵਿਆਹ ਹੋਵੇ। ਦਾਸੀਆਂ ਨੇ ਉਸ ਦਾ ਸ਼ਿੰਗਾਰ ਕੀਤਾ ਤੇ ਪੁੰਨਿਆ ਦੀ ਰਾਤ ਉਸ ਬੁੱਢੇ ਆਦਮੀ ਨੂੰ ਲੈ ਕੇ ਉਸ ਪਿੱਪਲ ਦੇ ਦਰਖਤ ਕੋਲ ਪਹੁੰਚ ਜਾਂਦੀ ਹੈ ਤੇ ਸਭਾ ਲੱਗਣ ਦਾ ਇੰਤਜ਼ਾਰ ਕਰਨ ਲੱਗਦੀ ਹੈ। ਰਾਤ ਦੇ ਬਾਰਾਂ ਵੱਜਦੇ ਹਨ ਤਾਂ ਸਭਾ ਦੀਆਂ ਤਿਆਰੀਆਂ ਹੋਣ ਲੱਗਦੀਆਂ ਹਨ। ਜਿਵੇਂ ਹੀ ਸਿੰਘਾਸਨ ਲੱਗਦਾ ਹੈ ਤਾਂ ਰਾਣੀ ਵੈਜੰਤੀ ਉਸ ਸਿੰਘਾਸਨ ਦੇ ਹੇਠਾਂ ਲੁਕ ਜਾਂਦੀ ਹੈ। ਹੌਲੀ-ਹੌਲੀ ਮਹਿਮਾਨ ਆਉਣ ਲੱਗਦੇ ਹਨ ਤੇ ਵਿਸ਼ਾਲ ਸਰੀਰ ਵਾਲੇ ਨਾਗ ਉੱਥੇ ਆ ਕੇ ਬੈਠਣ ਲੱਗਦੇ ਹਨ। ਕੁਝ ਦੇਰ ਬਾਅਦ ਰਾਜਕੁਮਾਰ ਦਾ ਪਿਤਾ, ਜੋ ਕਿ ਨਾਗਾਂ ਦਾ ਰਾਜਾ ਸੀ, ਉਹ ਵੀ ਆ ਜਾਂਦਾ ਹੈ ਤੇ ਆ ਕੇ ਬੈਠ ਜਾਂਦਾ ਹੈ ਤੇ ਚਰਚਾ ਹੋਣ ਲੱਗਦੀ ਹੈ। ਰਾਜਕੁਮਾਰ ਵੀ ਉੱਥੇ ਆ ਕੇ ਬੈਠ ਜਾਂਦਾ ਹੈ। ਸਭਾ 'ਚ ਜਦੋਂ ਰਾਜਕੁਮਾਰ ਦੇ ਵਿਆਹ ਦੀ ਚਰਚਾ ਸ਼ੁਰੂ ਹੋਈ ਤਾਂ ਰਾਜਕੁਮਾਰੀ ਵੈਜੰਤੀ ਨੇ ਮੌਕਾ ਦੇਖ ਕੇ ਸਿੰਘਾਸਨ ਦੇ ਹੇਠੋਂ ਨਿਕਲ ਕੇ ਰਾਜਾ ਦੇ ਸਾਹਮਣੇ ਹੱਥ ਜੋੜ ਕੇ ਖੜ੍ਹੀ ਹੋ ਗਈ। ਅਚਾਨਕ ਇੱਕ ਔਰਤ ਦੇ ਆ ਜਾਣ ਕਰਕੇ ਸਾਰੇ ਹੜਬੜਾ ਜਾਂਦੇ ਹਨ ਤੇ ਉਸ ਨੂੰ ਦੇਖ ਕੇ ਨਾਗਰਾਜ ਕਹਿੰਦੇ ਹਨ ਕਿ ਤੂੰ ਕੌਣ ਹੈ ਤੇ ਇੱਥੇ ਜੰਗਲ 'ਚ ਅੱਧੀ ਰਾਤ ਦੇ ਸਮੇਂ ਕਿਉਂ ਆਈ ਹੈ? ਕੀ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਇਹ ਗੱਲ ਸੁਣ ਕੇ ਰਾਣੀ ਵੈਜੰਤੀ ਕਹਿਣ ਲੱਗੀ, ਮਹਾਰਾਜ, ਮੈਨੂੰ ਡਰ ਕਿਸ ਗੱਲ ਦਾ? ਮੈਂ ਤਾਂ ਤੁਹਾਡੀ ਨੂੰਹ ਹਾਂ, ਤੁਹਾਡੇ ਰਾਜਕੁਮਾਰ ਮੇਰੇ ਪਤੀ ਹਨ। ਆਪਣੇ ਪੁੱਤ ਤੋਂ ਹੀ ਪੁੱਛ ਲਓ, ਇਸ ਦੇ ਨਾਲ ਮੇਰਾ ਵਿਆਹ ਹੋਇਆ ਹੈ। ਜਦੋਂ ਨਾਗਰਾਜ ਨੇ ਆਪਣੇ ਰਾਜਕੁਮਾਰ ਤੋਂ ਪੁੱਛਿਆ ਤਾਂ ਰਾਜਕੁਮਾਰ ਨੇ ਸਾਰੀ ਕਹਾਣੀ ਸੁਣਾਈ। ਸਾਰੀ ਗੱਲ ਸੁਣ ਨਾਗਰਾਜ ਕਹਿਣ ਲੱਗਿਆ ਕਿ ਦੇਵੀ, ਕੀ ਇਹ ਸੱਚ ਕਹਿ ਰਿਹਾ ਹੈ? ਤਾਂ ਵੈਜੰਤੀ ਨੇ ਕਿਹਾ, ਹਾਂ ਮਹਾਰਾਜ, ਇਸ ਤਰ੍ਹਾਂ ਹੀ ਹੋਇਆ ਹੈ ਮੇਰੇ ਨਾਲ। ਜਦੋਂ ਇਸ ਦਾ ਵਿਆਹ ਹੋਇਆ ਸੀ ਤਾਂ ਇਸ ਦਾ ਪੂਰਾ ਸਰੀਰ ਮਨੁੱਖ ਦਾ ਸੀ। ਵੈਜੰਤੀ ਦੀ ਗੱਲ ਸੁਣ ਕੇ ਨਾਗਰਾਜ ਨੇ ਆਪਣੇ ਪੁੱਤ ਨੂੰ ਫਟਕਾਰ ਲਗਾਈ ਕਿ ਪਹਿਲਾਂ ਤਾਂ ਤੂੰ ਮੇਰੀ ਪਰੰਪਰਾ ਦੇ ਖਿਲਾਫ ਜਾ ਕੇ ਪ੍ਰਿਥਵੀ ਲੋਕ ਤੇ ਵਿਆਹ ਕੀਤਾ ਤੇ ਉਸ ਤੋਂ ਬਾਅਦ ਇਸ ਔਰਤ ਨੂੰ ਛੱਡ ਕੇ ਮੇਰੇ ਕੋਲ ਵਾਪਸ ਆ ਗਿਆ। ਤੂੰ ਅਪਰਾਧ ਕੀਤਾ ਹੈ। ਹੁਣ ਮੈਂ ਤੈਨੂੰ ਸ਼ਰਾਪ ਦਿੰਦਾ ਹਾਂ ਕਿ ਜਦ ਤੱਕ ਇਹ ਔਰਤ ਜ਼ਿੰਦਾ ਰਹੇਗੀ, ਉਦੋਂ ਤੱਕ ਤੂੰ ਮ੍ਰਿਤ ਲੋਕ 'ਚ ਰਹਿ ਕੇ ਇਸ ਦਾ ਸਾਥ ਦੇਵੇਂਗਾ, ਇਸ ਨੂੰ ਛੱਡੇਂਗਾ ਨਹੀਂ, ਇਸ ਨੂੰ ਆਪਣੀ ਪਤਨੀ ਦੇ ਰੂਪ 'ਚ ਰੱਖੇਂਗਾ ਤੇ ਜਿਸ ਰਾਜਾ ਦਾ ਤੂੰ ਪੁੱਤ ਬਣਿਆ ਹੈ, ਉਸ ਰਾਜਾ ਦਾ ਰਾਜ ਵੀ ਤੂੰ ਹੀ ਚਲਾਵੇਂਗਾ, ਉਸ ਰਾਜਾ ਦੀ ਸੇਵਾ ਕਰਨੀ ਹੈ। ਜਦੋਂ ਤੱਕ ਇਹ ਸਮਾਂ ਪੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਤੂੰ ਵਾਪਸ ਨਾਗ ਲੋਕ ਨਹੀਂ ਆਵੇਂਗਾ। ਨਾਗਰਾਜ ਨੇ ਵੈਜੰਤੀ ਨੂੰ ਉਸਦਾ ਪਤੀ ਵਾਪਸ ਕਰ ਦਿੱਤਾ। ਉਹ ਆਪਣੇ ਉਸੇ ਸਰੀਰ ਵਿੱਚ ਵਾਪਸ ਆ ਗਿਆ। ਉਸ ਤੋਂ ਬਾਅਦ ਰਾਣੀ ਵੈਜੰਤੀ ਤੇ ਰਾਜਕੁਮਾਰ ਉੱਥੋਂ ਵਿਦਾ ਲੈ ਕੇ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਮਹਾਰਾਜ ਇੰਦਰਸੈਨ ਦੀ ਹਾਲਤ ਬਹੁਤ ਖਰਾਬ ਹੈ। ਜਦੋਂ ਮਹਾਰਾਜ ਕੋਲ ਉਹ ਪਹੁੰਚੇ ਤਾਂ ਉਹ ਰਾਜਕੁਮਾਰ ਨੂੰ ਦੇਖ ਬੜੇ ਖੁਸ਼ ਹੋਏ। ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਉਹ ਬਿਲਕੁਲ ਠੀਕ ਹੋ ਚੁੱਕੇ ਹਨ ਤੇ ਪੂਰੇ ਮਹਿਲ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਮਹਾਰਾਜ ਨੇ ਸਾਰੇ ਨਗਰ ਵਿੱਚ ਇੱਕ ਖਬਰ ਭਿਜਵਾ ਦਿੱਤੀ ਕਿ ਉਹਨਾਂ ਦਾ ਰਾਜਕੁਮਾਰ ਵਾਪਸ ਆ ਗਿਆ ਹੈ। ਇਹ ਸੁਣ ਕੇ ਸਾਰੇ ਨਗਰ ਵਾਲਿਆਂ ਨੇ ਉਤਸਵ ਮਨਾਇਆ ਤੇ ਰਾਜਾ ਇੰਦਰਸੈਨ ਤੇ ਉਸਦੀ ਮਹਾਰਾਣੀ ਆਪਣੇ ਪੁੱਤ ਨੂੰ ਪਾ ਕੇ ਖੁਸ਼ ਹੋ ਗਏ ਸੀ। ਹੁਣ ਰਾਣੀ ਵੈਜੰਤੀ ਆਪਣੇ ਪਤੀ ਨਾਲ ਦੁਬਾਰਾ ਰਹਿਣ ਲੱਗੀ। ਦੋਸਤੋ, ਇਸ ਕਹਾਣੀ 'ਚ ਸਮਝਣ ਵਾਲੀ ਗੱਲ ਇਹ ਹੈ ਕਿ ਚਾਹੇ ਕਿੰਨੀ ਵੀ ਸੋਹਣੀ ਤੇ ਕਿੰਨੀ ਵੀ ਪਤੀਵਰਤਾ ਔਰਤ ਹੋਵੇ, ਪਰ ਉਸਦੀ ਜਿਸ ਜਿੱਦ ਕਰਕੇ ਤੁਹਾਡੇ ਪ੍ਰਾਣ ਜਾਂਦੇ ਹੋਣ ਤਾਂ ਉਸਦੀ ਉਹ ਜਿੱਦ ਕਦੇ ਪੂਰੀ ਨਹੀਂ ਕਰਨੀ ਚਾਹੀਦੀ। ਜਿਸ ਗੱਲ ਨਾਲ ਤੁਹਾਡੇ ਤੇ ਤੁਹਾਡੇ ਪਰਿਵਾਰ ਵਾਲਿਆਂ ਤੇ ਸੰਕਟ ਆ ਸਕਦਾ ਹੈ, ਉਹ ਗੱਲ ਉਸਨੂੰ ਬਿਲਕੁਲ ਨਹੀਂ ਦੱਸਣੀ ਚਾਹੀਦੀ। ਜਿਸ ਗੱਲ ਨੂੰ ਕਹਿਣ ਤੇ ਔਰਤ ਦਾ, ਪਿਤਾ ਦਾ, ਮਾਤਾ ਦਾ ਅਪਮਾਨ ਹੁੰਦਾ ਹੋਵੇ ਜਾਂ ਤੁਹਾਡੀ ਮਾਨ ਮਰਿਆਦਾ ਘਟਦੀ ਹੋਵੇ, ਤਾਂ ਵੀ ਉਹ ਗੱਲ ਕਦੇ ਵੀ ਨਹੀਂ ਕਹਿਣੀ ਚਾਹੀਦੀ। ਜਿਨ੍ਹਾਂ ਗੱਲਾਂ ਨੂੰ ਕਹਿਣ ਤੇ ਘਰ ਵਿੱਚ ਕਲੇਸ਼ ਹੁੰਦਾ ਹੋਵੇ, ਰਿਸ਼ਤਿਆਂ ਦੇ ਟੁੱਟਣ ਦਾ ਡਰ ਹੋਵੇ, ਉਹ ਗੱਲ ਕਦੇ ਨਾ ਕਰੋ। ਦੋਸਤੋ, ਸਮਝਦਾਰੀ ਇਸੇ 'ਚ ਹੈ ਕਿ ਕੁਝ ਗੱਲਾਂ ਪਿਓ, ਪੁੱਤ, ਪਤਨੀ ਤੇ ਮਾਤਾ ਤੋਂ ਲੁਕੋ ਕੇ ਰੱਖਣੀਆਂ ਚਾਹੀਦੀਆਂ ਹਨ, ਜਿਨ੍ਹਾਂ ਕਰਕੇ ਪਰਿਵਾਰ ਤੇ ਸੰਕਟ ਨਾ ਆਵੇ। ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।